ਮੈਂ ਅਭਿਸ਼ੇਕ ਜੋਸ਼ੀ ਬੋਲ ਰਿਹਾ tarn taran ਤੋਂ, ਜੋ ਕਿ ਅੱਜ ਸਾਡੇ ਝਾਈ ਵਾਲੀ ਗਲੀ 'ਚ ਸਾਡੇ ਆਦਰਨੀय ਪੰਡਿਤ ਅਸ਼ੋਕ ਕੁਮਾਰ ਜੀ ਭਾਰਗਵ ਬੰਡਾਲੇ ਵਾਲੇ, ਉਹਨਾਂ ਦੇ ਘਰੇ ਤਿੰਨ ਮੋਟਰਸਾਈਕਲ ਦੇ ਸਵਾਰ ਮੁੰਡੇ ਹੋ ਕੇ ਆਏ, ਜਿਨ੍ਹਾਂ ਨੂੰ ਮੁੰਡੇ ਨੇ ਸ਼ੋਰ ਮਚਾਉਣਾ ਸ਼ੁਰੂ ਕਰਤਾ। ਜਦੋਂ ਅਸੀਂ ਅੰਦਰ ਜਾ ਕੇ ਵੇਖਿਆ, ਉਹਨਾਂ ਕੋਲ ਪਿਸਟਲ ਸੀ। ਹੁਣ ਅਸੀਂ ਉਹਨਾਂ ਨੇ ਪੁਲਿਸ ਕੋਲ ਫੜਾ ਦਿੱਤਾ ਤੇ ਅਸੀਂ ਕਾਰਵਾਈ ਦੀ ਮੰਗ ਕਰਦੇ ਹਾਂ ਕਿ ਇਹਨਾਂ ਨੂੰ ਚੰਗੀ ਤਰ੍ਹਾਂ ਪੁੱਛਗਿੱਛ ਕੀਤੀ ਜਾਵੇ ਕਿ ਕਿਸ ਮਨਸ਼ਾ ਦੇ ਨਾਲ ਇਹ ਪੰਡਿਤ ਜੀ ਦੇ ਘਰ 'ਚ ਆਏ ਸੀਗੇ।
ਮਤਲਬ ਕੀ ਇਹਨਾਂ ਨੇ ਲੁੱਟ ਦੀ ਕੋਸ਼ਿਸ਼ ਕੀਤੀ?
ਦੇਖੋ ਜੀ, 26 ਜਨਵਰੀ ਦਾ ਦਿਨ ਵਾ ਅੱਜ। ਕਿੱਡਾ ਇੱਕ ਜਗ੍ਹਾ ਪੁਲਿਸ ਕਹਿੰਦੀ ਅਸੀਂ ਜਗ੍ਹਾ ਜਗ੍ਹਾ ਨਾਕੇ ਲਾਏ ਤੇ ਦੂਜੇ ਪਾਸੇ ਇਹੋ ਜਿਹੀਆਂ ਘਰਾਂ 'ਚ ਹੁਣ ਨਵਾਂ ਘਟਨਾਵਾਂ ਹੋਣ ਨਾਲ ਲੋਕਾਂ 'ਚ ਦਹਿਸ਼ਤ ਦਾ ਮਾਹੌਲ ਵਾ। ਅਸੀਂ ਪ੍ਰਸ਼ਾਸਨ ਕੋਲ ਮੰਗ ਕਰਦੇ ਕਿ ਇਹਨਾਂ ਦੀ ਬਰੀਕੀ ਨਾਲ ਜਾਂਚ ਕੀਤੀ ਜਾਵੇ ਤੇ ਜਿਹੜਾ ਪਿਸਟਲ ਇਹਨਾਂ ਕੋਲ ਆਇਆ ਵਾ, ਹਥਿਆਰ ਕਿੱਥੋਂ ਆਇਆ ਤੇ ਕਿੱਥੋਂ ਲਿਆਏ, ਕਿਹੜੀ ਮਨਸ਼ਾ ਨਾਲ ਲਿਆਏ, ਇਹਨਾਂ ਦੇ ਪੁੱਛਗਿੱਛ ਕਰਕੇ ਇਹਨਾਂ ਤੇ ਕਾਰਵਾਈ ਕੀਤੀ ਜਾਵੇ।
ਸਰ, ਕੀ ਨਾਮ ਆਪਣਾ ਜੀ?
ਅਸ਼ੋਕ ਕੁਮਾਰ ਭਾਰਗਵ ਨਾਮ ਹੈ ਜੀ ਮੇਰਾ। ਮੈਂ ਤਿਆਰ ਹੋ ਕੇ ਮੰਦਰ ਗਿਆ, ਪਿੱਛੋਂ ਕੁਝ ਲੁਟੇਰੇ ਮੇਰੇ ਘਰੇ ਪੈ ਗਏ ਨੇ। ਆਣ ਕੇ ਉਹ ਬੱਚੇ ਦੇ ਸਿਰ ਦੇ ਉੱਤੇ ਪਿਸਟਲ ਰੱਖਿਆ ਤੇ ਕਹਿੰਦੇ ਨੇ ਜਿੰਨਾ ਪੈਸਾ ਹੈਗਾ ਸਾਰਾ ਕੱਢ ਦਿਓ। ਮੇਰੀ ਵਾਈਫ ਜਦੋਂ ਬੱਚੇ ਨੂੰ ਛਡਾਉਣ ਵਾਸਤੇ ਆਈ ਤੇ ਉਹ ਕਹਿੰਦੇ, ਆਂਟੀ ਤੂੰ ਚੁੱਪ ਰਹਿ, ਨਹੀਂ ਤੇ ਮੁੰਡੇ ਨੂੰ ਮਾਰ ਦੇਣਾ, ਜਿੰਨੇ ਪੈਸੇ ਹੈਗੇ ਸਾਰੇ ਕੱਢ ਦਿਓ।
ਕਿੰਨੇ ਜਣੇ ਸੀ?
ਮੈਂ ਜਦੋਂ ਆਇਆ ਉਦੋਂ ਦੋ ਜਣੇ ਸੀਗੇ ਘਰੇ। ਇੱਕ ਮੁਹੱਲੇ ਵਾਸੀਆਂ ਦਾ ਕਹਿਣਾ ਵਾ ਵੀ ਇੱਕ ਜਣਾ ਭੱਜ ਗਿਆ ਤੇ ਨਾਲ ਇੱਕ ਕੁੜੀ ਵੀ ਦੱਸਦੇ ਪਏ ਨੇ ਮੁਹੱਲੇ ਵਾਸੀ, ਕਹਿੰਦੇ ਵੀ ਇੱਕ ਕੁੜੀ ਵੀ ਸੀ ਨਾਲ।
ਜੇ ਤੁਸੀਂ ਮੌਕੇ ਤੇ ਨਾ ਪਹੁੰਚਦੇ ਫਿਰ ਕੋਈ ਘਟਨਾ ਵਾਪਰ ਸਕਦੀ ਸੀ?
ਹਾਂਜੀ, ਵਾਪਰ ਸਕਦੀ ਸੀ ਜੀ। ਇਹ ਤੇ ਬਹੁਤ ਮਾੜੀ ਘਟਨਾ ਹੈ ਜੀ। ਬੰਦੇ ਕਾਰੋਬਾਰਾਂ ਦੇ ਵੀ ਜਾਂਦੇ ਨੇ, ਹੁਣ ਪਿੱਛੋਂ ਜਨਾਨੀਆਂ ਇਕੱਲੀਆਂ ਰਹਿੰਦੀਆਂ ਜੀ ਘਰੇ।
ਕਿਵੇਂ ਦੇਖਦੇ ਹੋ, ਪਹਿਲਾਂ ਜਿਹੜੇ ਲੁਟੇਰੇ ਹੁੰਦੇ ਸੀ ਪਹਿਲਾਂ ਦੁਕਾਨਾਂ ਤੇ ਪੈਂਦੇ ਸੀ, ਹੁਣ ਲੋਕਾਂ ਦੇ ਘਰਾਂ 'ਚ ਵੜਨ ਲੱਗ ਪਏ ਆ।
ਅੱਜ ਬੜੀ ਮਾੜੀ ਘਟਨਾ, ਮਾੜੀ ਗੱਲ ਹੈ ਜੀ। ਸਭ ਦੁਕਾਨਦਾਰ ਦੇ ਜਾਂ ਨੌਕਰੀ ਪੇਸ਼ੇ ਵਾਲੇ ਦੇ ਘਰੋਂ ਬਾਹਰ ਜਾਂਦੇ ਨੇ ਜੀ, ਪਿੱਛੋਂ ਬੱਚੇ ਤੇ ਜਨਾਨੀਆਂ ਘਰੇ ਰਹਿੰਦੀਆਂ ਨੇ। ਇਹ ਤੇ ਮੇਰੇ ਘਰ ਕੈਮਰੇ ਲੱਗੇ ਆ ਜੀ, ਟਰੇਸ ਵੀ ਹੋ ਸਕਦੇ ਨੇ ਨਾਲ ਜਨਾਨੀ ਔਰ ਦੂਸਰਾ ਜਿਹੜਾ ਭੱਜਿਆ ਹੋਇਆ ਬੰਦਾ ਉਹ ਕੌਣ ਸੀਗਾ।
ਕਿੰਨੇ ਬੰਦੇ ਹੁਣ ਫੜਾ ਕੇ ਦੇ ਥਾਣੇ ਫੜਾਏ?
ਦੋ ਬੰਦੇ ਫੜਾਏ ਨੇ, ਇੱਕ ਬੰਦਾ ਭੱਜ ਗਿਆ ਤੇ ਇੱਕ ਕੁੜੀ ਵੀ ਕਹਿੰਦੇ ਜੀ ਉੱਥੋਂ ਗਾਂਹ ਪਿਛਾਂਹ ਹੋ ਗਈ ਹੈ।
ਕੀ ਮੰਗ ਕਰਦੇ, ਕੀ ਹੋਣੀ ਚਾਹੀਦੀ?
ਮੰਗ ਕਰਦੇ ਹਾਂ ਜੀ, ਇਹੋ ਜਿਹੇ ਲੁਟੇਰਿਆਂ ਦੇ ਉੱਤੇ ਕੜੀ ਕਾਰਵਾਈ ਹੋਵੇ ਅਤੇ ਪੂਰਾ ਪੁੱਛਗਿੱਛ ਕੀਤੀ ਜਾਵੇ ਵੀ ਕੀ ਹੋਇਆ ਜੀ, ਕਿਉਂ ਆਏ ਸੀਗੇ ਉਹ।
ਬੀਤੇ ਕੱਲ ਸਥਾਨਕ ਸ਼ਹਿਰ ਵਿੱਚ ਇੱਕ ਪੰਡਤ ਅਸ਼ੋਕ ਕੁਮਾਰ ਬੰਡਾਲੇ ਵਾਲਿਆਂ ਦੇ ਘਰ ਵਿੱਚ ਕੁਝ ਵਿਅਕਤੀਆਂ ਵੱਲੋਂ ਲੁੱਟ ਦੀ ਕੋਸ਼ਿਸ਼ ਕੀਤੀ ਗਈ। ਉਸ ਦੌਰਾਨ ਬਰਾਮਦ ਕੀਤੇ ਗਏ ਸਮਾਨ ਅਤੇ ਉਸ ਦੀ ਕਾਰਵਾਈ ਸੰਬੰਧੀ ਪੁਲਿਸ ਨਾਲ ਗੱਲ ਕਰਦੇ ਹਾਂ। ਕਰਨੈਲ ਸਿੰਘ ਜੀ ਏਐਸਆਈ ਨੇ, ਜਾਂਚ ਅਧਿਕਾਰੀ। ਸਰ, ਕੀ ਵਾਰਦਾਤ ਹੋਈ ਹੈ, ਜਿਹੜੀ ਗੱਲ ਹੋਈ ਹੈ, ਉਹਦੇ ਸੰਬੰਧੀ ਕੀ ਕਹਿਣਾ ਚਾਹੁੰਦੇ ਨੇ? ਕੀ ਕੀ ਬਰਾਮਦਗੀ ਹੋਈ ਹੈ?
ਉਹ ਜੀ ਖਾਲਸਾਪੁਰ ਰੋਡ ਤੇ ਨਾ ਤਿੰਨ ਵਿਅਕਤੀ ਲੁੱਟ ਖੋਹ ਦੀ ਆਪਣਾ ਨੀਅਤ ਨਾਲ ਆਏ ਸੀ ਤੇ ਉਹਦੇ ਵਿੱਚੋਂ ਦੋ ਵਿਅਕਤੀ ਉੱਥੇ ਮੌਕੇ ਤੇ ਫੜੇ ਗਏ ਸੀ ਤੇ ਇੱਕ ਉੱਥੋਂ ਭੱਜ ਗਿਆ ਸੀ ਸਮੇਤ ਮੋਟਰਸਾਈਕਲ। ਤੇ ਇੱਕ ਜਿਹੜਾ ਆਪਣਾ ਜਸ਼ਨਪ੍ਰੀਤ, ਉਹਦੇ ਕੋਲੋਂ 32 ਬੋਰ ਦਾ ਦੇਸੀ ਰਿਵਾਲਵਰ ਤੇ ਦੋ ਜਿੰਦਾ ਰੌਂਦ ਬਰਾਮਦ ਹੋਏ।
ਇਹ ਕਿੱਥੋਂ ਦੇ ਰਹਿਣ ਵਾਲੇ ਆ ਔਰ ਕੀ ਕੀ ਬਰਾਮਦਗੀ ਹੋਈ ਆ ਇਹਨਾਂ ਕੋਲ?
ਇਹ amritsar ਦੇ ਰਹਿਣ ਵਾਲੇ ਸੀ ਤਿੰਨੇ।
ਕੀ ਕੀ ਨਾਮ ਇਹਨਾਂ ਦੇ?
ਤੇ ਇੱਕ ਜਸ਼ਨਪ੍ਰੀਤ ਆ ਤੇ ਹਰਪ੍ਰੀਤ ਆ ਜੀ, ਜਿਹੜੇ ਆਪਣਾ ਗ੍ਰਿਫਤਾਰ ਹੋ ਚੁੱਕੇ ਆ। ਤੇ ਇਹਨਾਂ ਤੋਂ 32 ਬੋਰ ਦਾ ਦੇਸੀ ਪਿਸਟਲ ਤੇ ਦੋ ਜਿੰਦਾ ਰੌਂਦ।
ਇਹਨਾਂ 'ਚ ਕੋਈ ਨਾਬਾਲਗ ਵੀ ਹੋਇਆ ਵਿੱਚ ਨਾਲ?
ਇੱਕ ਵਜੇ ਅੱਜ ਨੂੰ ਪਤਾ ਲੱਗਾ ਸਾਨੂੰ ਵੀ ਉਹਦਾ ਆਧਾਰ ਕਾਰਡ ਆ ਤੇ ਸਰਟੀਫਿਕੇਟ ਮਿਲਿਆ ਸੀ ਵੀ ਇੱਕ ਜਿਹੜਾ ਜਸ਼ਨਪ੍ਰੀਤ ਆ, ਉਹ ਨਾਬਾਲਗ ਆ।
ਹੁਣ ਅੱਗੇ ਪੁਲਿਸ ਵੱਲੋਂ ਕੀ ਕਾਰਵਾਈ, ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਰਿਮਾਂਡ?
ਹੁਣ ਤਾਂ ਮਾਨਯੋਗ ਅਦਾਲਤ ਪੇਸ਼ ਕੀਤੇ ਜਾ ਰਹੇ ਆ ਜੀ।